ਵੱਡੀ ਖੁਸ਼ਖਬਰੀ, ਹੁਣ ਬੱਸਾਂ ਦਾ ਸਫ਼ਰ ਸਸਤਾ ਹੋਵੇਗਾ। ਜੀ ਹਾਂ, GST ਛੋਟ ਤੋਂ ਬਾਅਦ ਹੁਣ ਬੱਸ ਸਫ਼ਰ ਸਸਤਾ ਹੋਵੇਗਾ। ਕੇਂਦਰੀ ਮੰਤਰੀ Nitin Gadkari ਨੇ ਵੱਡਾ ਐਲਾਨ ਕਰ ਦਿੱਤਾ। ਦਰਅਸਲ ਬੱਸ ਚਾਲਕਾਂ ਨੂੰ ਟੋਲ ਟੈਕਸ ਦੇ ਵਿੱਚ ਵੱਡੀ ਰਾਹਤ ਮਿਲੇਗੀ। ਬੱਸ ਆਪਰੇਟਰਾਂ ਨੂੰ ਲੈ ਕੇ ਟੋਲ ਨੀਤੀ ਤੇ ਕੀਤਾ ਜਾ ਰਿਹਾ ਹੈ ਵਿਚਾਰ। ਤਾਂ ਖੁਸ਼ਖਬਰੀ ਹੈ, ਵੱਡੀ ਰਾਹਤ ਕਹਿ ਸਕਦੇ ਹਾਂ ਕਿ ਦਿੱਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਬੱਸ ਸਫ਼ਰ ਸਸਤਾ ਹੋ ਸਕਦਾ ਹੈ। ਕੇਂਦਰੀ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ Nitin Gadkari ਨੇ ਵੀਰਵਾਰ ਨੂੰ ਕਿਹਾ ਕਿ ਉਹਨਾਂ ਦਾ ਮੰਤਰਾਲਾ ਰਾਸ਼ਟਰੀ ਰਾਜਮਾਰਗਾਂ ਦੀ ਵਰਤੋਂ ਕਰਨ ਵਾਲੇ ਰਾਜ ਅਤੇ ਨਿੱਜੀ ਬੱਸ ਆਪਰੇਟਰਾਂ ਨੂੰ ਲਾਭ ਪਹੁੰਚਾਉਣ ਲਈ ਟੋਲ ਨੀਤੀ ਤੇ ਕੰਮ ਕਰ ਰਿਹਾ ਹੈ ਤੇ ਹਾਈਵੇ ਤੇ ਮੁਸ਼ਕਲ ਰਾਹਤ ਯਾਤਰਾ ਵੱਲ ਇੱਕ ਕਦਮ ਵਧਾਉਂਦੇ ਹੋਏ ਸਰਕਾਰ ਨੇ ਗੈਰ ਵਪਾਰਕ ਵਾਹਨਾਂ ਲਈ ਫਾਸਟੈਗ ਆਧਾਰਿਤ ਸਾਲਾਨਾ ਪਾਸ ਪੇਸ਼ ਕੀਤਾ ਹੈ, ਜਿਸ ਦੀ ਕੀਮਤ 3000 ਰੁਪਏ ਹੈ। ਤਾਂ ਇਹ ਪਾਸ 15 ਅਗਸਤ ਤੋਂ ਲਾਗੂ ਹੈ। ਇਹ ਪਾਸ ਐਕਟੀਵੇਸ਼ਨ ਦੀ ਤਰੀਕ ਤੋਂ 1 ਸਾਲ ਜਾਂ 200 ਯਾਤਰਾਵਾਂ ਲਈ ਵੈਧ ਹੋਵੇਗਾ। ਇਹ ਪਾਸ ਵਿਸ਼ੇਸ਼ ਤੌਰ ਤੇ ਕਾਰਾਂ, ਜੀਪਾਂ ਅਤੇ ਵੈਨਾਂ ਵਰਗੇ ਗੈਰ ਵਪਾਰਕ ਨਿੱਜੀ ਵਾਹਨਾਂ ਲਈ ਤਿਆਰ ਕੀਤਾ ਗਿਆ ਹੈ। ਗਡਕਰੀ ਨੇ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ ਕਿ ਅਸੀਂ ਰਾਸ਼ਟਰੀ ਰਾਜਮਾਰਗਾਂ ਦੀ ਵਰਤੋਂ ਕਰਨ ਵਾਲੇ ਰਾਜ ਅਤੇ ਨਿੱਜੀ ਬੱਸ ਆਪਰੇਟਰਾਂ ਨੂੰ ਲਾਭ ਪ੍ਰਦਾਨ ਕਰਨ ਲਈ ਇੱਕ ਟੋਲ ਨੀਤੀ ਤੇ ਕੰਮ ਕਰ ਰਹੇ ਹਾਂ। ਤਾਂ ਕਾਫੀ ਲੋਕ ਇਸ ਦਾ ਲਾਭ ਜਿਹੜੇ ਆ ਲੈ ਸਕਦੇ। ਦਰਅਸਲ ਇਹ ਪਾਸ ਜਿਹੜਾ 15 ਅਗਸਤ ਤੋਂ ਲਾਗੂ ਹੋਇਆ। ਤਾਂ ਹੁਣ ਜੇ ਗੱਲ ਕੀਤੀ ਜਾਵੇ ਤਾਂ ਹਾਈਵੇ ਦੇ ਉੱਤੇ ਸਟ੍ਰੈਚਾਂ ਦੀ ਪਹਿਚਾਣ ਕੀਤੀ ਹੈ। ਇਹਨਾਂ ਵਿੱਚ ਗ੍ਰੇਟਰ ਨੋਇਡਾ, ਦਿੱਲੀ, ਆਗਰਾ, ਭੁਵਨੇਸ਼ਵਰ, ਪੁਰੀ, ਕੋਨਾਰਕ, ਅਹਿਮਦਾਬਾਦ, ਵਡੋਦਰਾ, ਸੂਰਤ, ਸਾਹਿਬਾਬਾਦ, ਫਰੀਦਾਬਾਦ ਤਮਾਮ ਜਿਹੜੇ ਆ ਸ਼ਹਿਰ ਨੇ ਇਸ ਦੇ ਵਿੱਚ ਸ਼ਾਮਿਲ ਨੇ। ਤਾਂ ਵੱਡੀ ਰਾਹਤ ਜਿਹੜੀ ਆ ਦਿੱਤੀ ਗਈ ਆ। ਤਾਂ ਹੁਣ ਬੱਸ ਸਫ਼ਰ ਸਸਤਾ ਹੋਵੇਗਾ, ਕਿਉਂਕਿ ਬੱਸ ਚਾਲਕਾਂ ਨੂੰ ਟੋਲ ਟੈਕਸ ਦੇ ਵਿੱਚ ਰਾਹਤ ਮਿਲੇਗੀ। ਵੱਡੀ ਖੁਸ਼ਖਬਰੀ, ਹੁਣ ਬੱਸਾਂ ਦਾ ਸਫ਼ਰ ਸਸਤਾ ਹੋਵੇਗਾ। ਜੀ ਹਾਂ, GST ਛੋਟ ਤੋਂ ਬਾਅਦ ਹੁਣ ਬੱਸ ਸਫ਼ਰ ਸਸਤਾ ਹੋਵੇਗਾ। ਕੇਂਦਰੀ ਮੰਤਰੀ Nitin Gadkari ਨੇ ਵੱਡਾ ਐਲਾਨ ਕਰ ਦਿੱਤਾ। ਦਰਅਸਲ ਬੱਸ ਚਾਲਕਾਂ ਨੂੰ ਟੋਲ ਟੈਕਸ ਦੇ ਵਿੱਚ ਵੱਡੀ ਰਾਹਤ ਮਿਲੇਗੀ। ਬੱਸ ਆਪਰੇਟਰਾਂ ਨੂੰ ਲੈ ਕੇ ਟੋਲ ਨੀਤੀ ਤੇ ਕੀਤਾ ਜਾ ਰਿਹਾ ਹੈ ਵਿਚਾਰ। ਤਾਂ ਖੁਸ਼ਖਬਰੀ ਹੈ, ਵੱਡੀ ਰਾਹਤ ਕਹਿ ਸਕਦੇ ਹਾਂ ਕਿ ਦਿੱਤੀ ਗਈ। ਆਉਣ ਵਾਲੇ ਦਿਨਾਂ ਦੇ ਵਿੱਚ ਬੱਸ ਸਫ਼ਰ ਸਸਤਾ ਹੋ ਸਕਦਾ ਹੈ। ਕੇਂਦਰੀ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ Nitin Gadkari ਨੇ ਵੀਰਵਾਰ ਨੂੰ ਕਿਹਾ ਕਿ ਉਹਨਾਂ ਦਾ ਮੰਤਰਾਲਾ ਰਾਸ਼ਟਰੀ ਰਾਜਮਾਰਗਾਂ ਦੀ ਵਰਤੋਂ ਕਰਨ ਵਾਲੇ ਰਾਜ ਅਤੇ ਨਿੱਜੀ ਬੱਸ ਆਪਰੇਟਰਾਂ ਨੂੰ ਲਾਭ ਪਹੁੰਚਾਉਣ ਲਈ ਟੋਲ ਨੀਤੀ ਤੇ ਕੰਮ ਕਰ ਰਿਹਾ ਹੈ ਤੇ ਹਾਈਵੇ ਤੇ ਮੁਸ਼ਕਿਲ ਰਾਹਤ ਹਾਈਵੇ ਤੇ ਮੁਸ਼ਕਲ ਰਾਹਤ ਯਾਤਰਾ ਵੱਲ ਇੱਕ ਕਦਮ ਵਧਾਉਂਦੇ ਹੋਏ ਸਰਕਾਰ ਨੇ ਗੈਰ ਵਪਾਰਕ ਵਾਹਨਾਂ ਲਈ ਫਾਸਟੈਗ ਆਧਾਰਿਤ ਸਾਲਾਨਾ ਪਾਸ ਪੇਸ਼ ਕੀਤਾ ਹੈ, ਜਿਸ ਦੀ ਕੀਮਤ 3000 ਰੁਪਏ ਹੈ। ਤਾਂ ਇਹ ਪਾਸ 15 ਅਗਸਤ ਤੋਂ ਲਾਗੂ ਹੈ। ਇਹ ਪਾਸ ਐਕਟੀਵੇਸ਼ਨ ਦੀ ਤਰੀਕ ਤੋਂ 1 ਸਾਲ ਜਾਂ 200 ਯਾਤਰਾਵਾਂ ਲਈ ਵੈਧ ਹੋਵੇਗਾ। ਇਹ ਪਾਸ ਵਿਸ਼ੇਸ਼ ਤੌਰ ਤੇ ਕਾਰਾਂ, ਜੀਪਾਂ ਅਤੇ ਵੈਨਾਂ ਵਰਗੇ ਗੈਰ ਵਪਾਰਕ ਨਿੱਜੀ ਵਾਹਨਾਂ ਲਈ ਤਿਆਰ ਕੀਤਾ ਗਿਆ ਹੈ। ਗਡਕਰੀ ਨੇ ਇੱਕ ਪ੍ਰੋਗਰਾਮ ਦੇ ਵਿੱਚ ਕਿਹਾ ਕਿ ਅਸੀਂ ਰਾਸ਼ਟਰੀ ਰਾਜਮਾਰਗਾਂ ਦੀ ਵਰਤੋਂ ਕਰਨ ਵਾਲੇ ਰਾਜ ਅਤੇ ਨਿੱਜੀ ਬੱਸ ਆਪਰੇਟਰਾਂ ਨੂੰ ਲਾਭ ਪ੍ਰਦਾਨ ਕਰਨ ਲਈ ਇੱਕ ਟੋਲ ਨੀਤੀ ਤੇ ਕੰਮ ਕਰ ਰਹੇ ਹਾਂ। ਤਾਂ ਕਾਫੀ ਲੋਕ ਇਸ ਦਾ ਲਾਭ ਜਿਹੜੇ ਆ ਲੈ ਸਕਦੇ। ਦਰਅਸਲ ਇਹ ਪਾਸ ਜਿਹੜਾ 15 ਅਗਸਤ ਤੋਂ ਲਾਗੂ ਹੋਇਆ। ਤਾਂ ਹੁਣ ਜੇ ਗੱਲ ਕੀਤੀ ਜਾਵੇ ਤਾਂ ਹਾਈਵੇ ਦੇ ਉੱਤੇ ਸਟ੍ਰੈਚਾਂ ਦੀ ਪਹਿਚਾਣ ਕੀਤੀ ਹੈ। ਇਹਨਾਂ ਵਿੱਚ ਗ੍ਰੇਟਰ ਨੋਇਡਾ, ਦਿੱਲੀ, ਆਗਰਾ, ਭੁਵਨੇਸ਼ਵਰ, ਪੁਰੀ, ਕੋਨਾਰਕ, ਅਹਿਮਦਾਬਾਦ, ਵਡੋਦਰਾ, ਸੂਰਤ, ਸਾਹਿਬਾਬਾਦ, ਫਰੀਦਾਬਾਦ ਤਮਾਮ ਜਿਹੜੇ ਆ ਸ਼ਹਿਰ ਨੇ ਇਸ ਦੇ ਵਿੱਚ ਸ਼ਾਮਿਲ ਨੇ। ਤਾਂ ਵੱਡੀ ਰਾਹਤ ਜਿਹੜੀ ਆ ਦਿੱਤੀ ਗਈ ਆ। ਤਾਂ ਹੁਣ ਬੱਸ ਸਫ਼ਰ ਸਸਤਾ ਹੋਵੇਗਾ, ਕਿਉਂਕਿ ਬੱਸ ਚਾਲਕਾਂ ਨੂੰ ਟੋਲ ਟੈਕਸ ਦੇ ਵਿੱਚ ਰਾਹਤ ਮਿਲੇਗੀ।